ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫਿਰ ਸਵਾਗਤ ਹੈ ਤੁਹਾਡਾ ਸਾਡੇ ਚੈਨਲ Matrimony Instants ਤੇ ਜੀ। ਤੇ ਤੁਸੀਂ ਸਾਨੂੰ YouTube ਤੇ Facebook ਦੋਨੋਂ ਜਗ੍ਹਾ ਵੇਖ ਰਹੇ ਹੋ। ਚੈਨਲ ਤੇ ਨਵੇਂ ਹੋ ਤਾਂ ਜੀ ਸਬਸਕ੍ਰਾਈਬ ਕਰ ਲਓ, ਤਾਂ ਜੋ ਜਿਹੜੀ ਵੀ ਅਸੀਂ ਰਿਸ਼ਤਿਆਂ ਦੀ ਪੋਸਟ ਪਾਉਣੇ ਆ, ਵੀਡੀਓ ਪਾਉਣੇ ਆ, ਨਾਲ ਬੈਲ ਆਈਕਨ ਦੱਬ ਲਓ ਤਾਂ ਜੋ ਤੁਹਾਡੇ ਕੋਲ ਇਹ ਜਲਦੀ ਤੋਂ ਜਲਦੀ ਵੀਡੀਓ ਪਹੁੰਚ ਸਕੇ ਤੇ ਤੁਸੀਂ ਇਹ ਰਿਸ਼ਤੇ ਵੇਖ ਸਕੋ ਜੀ। ਅੱਜ ਦੇ ਕੁੱਲ 10 ਰਿਸ਼ਤੇ ਨੇ ਜੀ, ਸਰਕਾਰੀ ਜੌਬ ਵਾਲੀ ਲੜਕੀ ਤੇ ਲੜਕਿਆਂ ਦੇ ਸਮੇਤ। ਤੇ ਰਿਸ਼ਤੇ ਪੜ੍ਹਨੇ ਅਸੀਂ ਸ਼ੁਰੂ ਕਰਦੇ ਹਾਂ ਜੀ। ਉਸ ਤੋਂ ਪਹਿਲਾਂ ਤੁਹਾਡੇ ਸਾਹਮਣੇ ਇੱਕ ਜ਼ਰੂਰੀ ਸੂਚਨਾ ਦਾ ਜਿਹੜਾ ਨੋਟਿਸ ਆ ਰਿਹਾ, ਕਿਰਪਾ ਕਰਕੇ ਜੀ ਇਹਨੂੰ ਪੌਜ਼ ਕਰਕੇ ਬਹੁਤ ਧਿਆਨ ਨਾਲ ਪੜ੍ਹ ਲੈਣਾ ਜੀ। ਕੁਛ ਕੁ ਡਾਊਟਸ ਹੁੰਦੀਆਂ ਜੋ ਕਿ ਕਲੀਅਰ ਹੋਣੀਆਂ ਬਹੁਤ ਜ਼ਰੂਰੀ ਹੁੰਦੀਆਂ ਨੇ। ਸੋ ਬੇਨਤੀ ਹੈ ਕਿ ਨੋਟਿਸ ਨੂੰ ਬਹੁਤ ਧਿਆਨ ਨਾਲ ਤੁਸੀਂ ਪੜ੍ਹ ਲੈਣਾ ਜੀ। ਬਹੁਤੀ ਦੇਰ ਨਹੀਂ ਕਰਦੇ, ਹੁਣ ਆਪਾਂ ਪੜ੍ਹਦੇ ਹਾਂ ਜੀ ਆਪਣੇ ਅੱਜ ਦਾ ਜਿਹੜਾ ਪਹਿਲਾ ਰਿਸ਼ਤਾ ਹੈ ਜੀ। ਸੋ ਅੱਜ ਦੀ ਜਿਹੜੀ ਆਪਣੀ ਪਹਿਲੀ ਪ੍ਰੋਫਾਈਲ ਹੈ ਜੀ, ਪਹਿਲਾ ਰਿਸ਼ਤਾ ਜੀ, ਇਹ 916 ਨੰਬਰ ਹੈ ਜੀ। ਨਾਮ ਸਿੰਘ ਹੈ ਜੀ, ਡਾਈਵੋਰਸ ਹੋਇਆ ਹੋਇਆ। ਕਾਸਟ ਤੇ ਸਰਨੇਮ ਇਹਨਾਂ ਦਾ ਜੌੜਾ ਤੇ ਗੋਲਡ ਸਮਿਥ ਸੁਨਿਆਰੇ ਨੇ ਜੀ ਇਹ। ਤੇ 22/6/1993 ਇਹਨਾਂ ਦਾ ਡੇਟ ਆਫ ਬਰਥ ਹੈ ਜੀ। ਕੰਪਿਊਟਰ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਹੈ। ਕੱਦ 5 ਫੁੱਟ 7 ਇੰਚ ਹੈ। ਹਾਲ ਦੀ ਘੜੀ ਇਹ working as an manager in a US logistics firm ਹੈ ਜੀ ਕੋਈ ਇਹ, ਜਿਵੇਂ ਨਾਮ ਲਿਖਿਆ ਜਿਨ੍ਹਾਂ ਦਾ, ਉਹਨਾਂ ਨਾਲ ਕੰਮ ਕਰਦੇ ਨੇ ਇਹ। ਫੈਮਿਲੀ ਦੇ ਵਿੱਚ ਇਹਨਾਂ ਦੇ ਮਾਤਾ ਜੀ ਨੇ, ਪਹਿਲਾਂ ਟੀਚਰ ਸੀਗੇ। ਇੱਕ ਸਿਸਟਰ ਹੈ, ਉਹ ਯੂਕੇ 'ਚ ਨੇ। ਦੋ sister working as a IELTS trainer ਦੀ ਭੂਮਿਕਾ ਨਿਭਾ ਰਹੀਆਂ ਜੀ, ਦੋ ਭੈਣਾਂ ਇਹਨਾਂ ਦੀਆਂ ਮੋਹਾਲੀ ਦੇ ਵਿੱਚ। ਪਰਿਵਾਰ ਦਾ ਆਪਣਾ ਬਿਜ਼ਨਸ ਹੈ ਤੇ ਜੌਬ ਕਰਦੇ ਨੇ, ਜਿਵੇਂ ਕਿ ਤੁਹਾਨੂੰ ਦੱਸਿਆ। ਸ਼ਹਿਰ ਇਹਨਾਂ ਦਾ ਮੋਹਾਲੀ ਹੈ ਜੀ। ਰਿਕੁਆਇਰਮੈਂਟਸ ਇਹਨਾਂ ਦੀਆਂ ਹੈਗੀਆਂ, ਕੁੜੀ ਚਾਹੇ ਕੰਮ ਕਰਦੀ ਹੋਵੇ, ਜੌਬ, ਚਾਹੇ ਘਰੇ ਰਹਿੰਦੀ ਹੋਵੇ, ਸਿੰਪਲ ਫੈਮਿਲੀ ਹੋਵੇ, ਕੋਈ ਇਹਨਾਂ ਦੀ ਡਿਮਾਂਡ ਨਹੀਂ ਹੈਗੀ। ਬਸ ਪੜ੍ਹੀ ਲਿਖੀ ਲੜਕੀ ਇਹਨਾਂ ਨੂੰ ਚਾਹੀਦੀ ਹੈ ਜੀ। ਅਗਲੀ ਪ੍ਰੋਫਾਈਲ ਹੈ ਜੀ 917 number, Amanpreet Kaur. Date of birth ਹੈਗੀ ਜੀ 6 ਜਨਵਰੀ 1995। ਕਾਸਟ ਬਾਜ਼ੀਗਰ, ਸਰਨੇਮ ਮਾਇਆਨ, ਉੱਤੇ ਸਕਰੀਨ ਤੇ ਲਿਖਿਆ ਹੈ ਜੀ, ਹੋ ਸਕਦਾ ਅਸੀਂ ਗਲਤ ਪੜ੍ਹ ਰਹੇ ਹੋਈਏ। ਕੁਆਲੀਫਿਕੇਸ਼ਨ ਪਲੱਸ 2 ਹੈ ਜੀ, ਨਾਲ ਆਈਟੀਆਈ ਕੀਤੀ ਹੋਈ ਹੈ ਜੀ ਕੰਪਿਊਟਰ ਦੇ ਵਿੱਚ। ਕੱਦ 5 ਫੁੱਟ 5 ਇੰਚ। ਪਿਤਾ ਜੀ ਇਹਨਾਂ ਦੇ ਸਰਕਾਰੀ ਜੌਬ ਤੇ ਨੇ, ਮਾਤਾ ਜੀ ਇਹਨਾਂ ਦੇ ਹਾਊਸ ਵਾਈਫ ਨੇ। ਤਿੰਨ ਭੈਣ ਭਰਾ ਨੇ ਜੀ ਇਹ। ਭਰਾ ਹੈ ਜਿਹੜਾ ਇਹਨਾਂ ਦਾ ਤੇ ਸਿਸਟਰ ਜਿਹੜੇ ਉਹ ਮੈਰਿਡ ਨੇ। ਇਹਨਾਂ ਦਾ ਪਿੰਡ ਹੈਗਾ ਜੀ ਜਗਰਾਉਂ ਦੇ ਨੇੜੇ ਤੇ ਜ਼ਿਲ੍ਹਾ ਲੁਧਿਆਣਾ। ਇਹਨਾਂ ਨੂੰ ਪੜ੍ਹਿਆ ਲਿਖਿਆ ਮੁੰਡਾ ਤੇ ਸੇਮ ਕਾਸਟ ਦੇ ਵਿੱਚ ਚਾਹੀਦਾ ਹੈ।
ਜਾਂ ਗਵਰਨਮੈਂਟ ਜੌਬ ਤੇ ਹੋਣ ਤੇ ਜਾਂ ਕੋਈ ਪ੍ਰਾਈਵੇਟ ਜੌਬ ਤੇ ਵੀ ਹੋਣ। ਪਰਿਵਾਰ ਦਾ ਨੰਬਰ ਲੈਣ ਵਾਸਤੇ ਜੀ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ। ਜਿਹੜੀ ਪਹਿਲਾਂ ਵੀ ਪ੍ਰੋਫਾਈਲ ਪੜ੍ਹੀ ਹੈ ਤੇ ਇਹ ਵੀ ਪੜ੍ਹੀ ਹੈ, ਇਹਦੇ ਐਂਡ ਤੱਕ ਬਣੇ ਰਹੋ ਜੀ। ਤੁਹਾਨੂੰ ਦੱਸਾਂਗੇ ਫਿਰ ਪਰਿਵਾਰ ਨਾਲ ਸੰਪਰਕ ਕਿਵੇਂ ਕਰਨਾ ਹੈ ਤੇ ਇਹ ਬਿਲਕੁਲ ਫ੍ਰੀ ਆਫ ਕਾਸਟ ਹੋਊਗਾ ਜੀ, ਇਹਦਾ ਕੋਈ ਚਾਰਜ ਨਹੀਂ ਹੋਊਗਾ ਪਰਿਵਾਰ ਦਾ ਨੰਬਰ ਲੈਣ ਲਈ। ਅਗਲੀ ਪ੍ਰੋਫਾਈਲ ਹੈ ਜੀ ਆਪਣੀ 918। ਨੇਮ ਹੈ ਜੀ ਰਣਜੀਤ ਸਿੰਘ। ਇਹਨਾਂ ਦਾ ਡਾਈਵੋਰਸ ਹੋਇਆ ਹੋਇਆ ਹੈ। ਇੱਕ ਇਹਨਾਂ ਕੋਲੇ ਬੱਚਾ ਹੈ ਜੀ 6 ਸਾਲ ਦਾ, ਗੁੜੀਆ ਹੈਗੀ ਹੈ। ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਨੇ, ਸਾਰੀ ਵੈਜੀਟੇਰੀਅਨ ਫੈਮਿਲੀ ਹੈ ਜਿਵੇਂ ਕਿ ਇਹਨਾਂ ਨੇ ਦੱਸਿਆ। 10/7/1991 ਦਾ ਜਨਮ ਹੈ ਜੀ। 5 ਫੁੱਟ 5 ਇੰਚ ਇਹਨਾਂ ਦਾ ਕੱਦ ਹੈ ਤੇ ਖਾਤੀ ਮਿਸਤਰੀ ਇਹਨਾਂ ਦੀ ਕਾਸਟ ਹੈ ਜੀ ਤੇ ਗੋਤ ਹੈਗੀ ਜੀ ਇਹਨਾਂ ਦੀ ਧੌਂਸੀ, ਹੋਮ ਟਾਊਨ ਮਾਨਸਾ ਹੈ ਜੀ। ਬੀਏ ਕੀਤੀ ਹੈ, ਰੇਡੀਓਗ੍ਰਾਫੀ ਕੀਤੀ ਹੈ। ਕਰੰਟ ਜੌਬ ਹੈ ਜਿਹੜੀ ਇਹਨਾਂ ਦਾ ਪ੍ਰਾਈਵੇਟ ਕਲੀਨਿਕ ਹੈ ਆਪਣਾ ਆਰਥੋਪੈਡਿਕ ਦਾ। ਮੰਥਲੀ ਇਨਕਮ 30 ਤੋਂ 35 ਹਜ਼ਾਰ ਹੈ ਜੀ। ਜ਼ਮੀਨ ਨਹੀਂ ਹੈ। ਪਰਿਵਾਰ ਦੇ ਵਿੱਚ ਮਾਤਾ ਜੀ ਨੇ, ਪਿਤਾ ਜੀ ਨੇ, ਪਿਤਾ ਜੀ ਆਪ ਕੰਮ ਕਰਦੇ ਨੇ ਕੋਈ। ਇੱਕ ਛੋਟਾ ਭਰਾ ਹੈ ਜੀ। ਪ੍ਰੈਫਰੈਂਸ ਇਹਨਾਂ ਨੂੰ ਹੈਗੀ ਹੈ ਜੀ ਪੜ੍ਹੀ ਲਿਖੀ ਕੁੜੀ ਇਹਨਾਂ ਨੂੰ ਦੀ ਭਾਲ ਹੈ ਜੀ ਤੇ ਕਾਸਟ ਦਾ ਇਹਨਾਂ ਨੂੰ ਕੋਈ ਮੈਟਰ ਨਹੀਂ ਹੈਗਾ ਤੇ ਡਾਈਵੋਰਸ ਹੋਵੇ ਕੁੜੀ, ਡਾਈਵੋਰਸੀ ਵੀ ਚੱਲੂਗੀ, ਬਟ ਉਹਨਾਂ ਕੋਲੇ ਬੱਚਾ ਨਹੀਂ ਹੋਣਾ ਚਾਹੀਦਾ, ਇਹਨਾਂ ਦੀ ਇਹ ਡਿਮਾਂਡ ਹੈ। ਤੇ ਇਹ ਸੀਗੀ ਜੀ ਆਪਣੀ 918 ਨੰਬਰ ਪ੍ਰੋਫਾਈਲ ਤੇ ਪਰਿਵਾਰ ਦਾ ਨੰਬਰ ਜਿਵੇਂ ਤੁਹਾਨੂੰ ਦੱਸਿਆ, ਲੈਣ ਵਾਸਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਬਿਨਾਂ ਕੋਈ ਪੈਸਾ ਖਰਚੇ ਤੁਹਾਨੂੰ ਪਰਿਵਾਰ ਦਾ ਨੰਬਰ ਦਿੱਤਾ ਜਾਊਗਾ। ਤੇ ਅਗਲੀ ਪ੍ਰੋਫਾਈਲ ਪੜ੍ਹਦੇ ਜੀ ਹੁਣ ਆਪਾਂ 919। ਨਾਮ ਹੈ ਜੀ ਸੰਦੀਪ ਸਿੰਘ, ਵੈਜੀਟੇਰੀਅਨ ਫੈਮਿਲੀ ਹੈ, ਸਿੱਖ ਫੈਮਿਲੀ ਹੈ। 23/8/1992 ਦਾ ਜਨਮ ਹੈ ਜੀ। 5 ਫੁੱਟ 7 ਇੰਚ ਹਾਈਟ ਹੈ। ਇਹ ਜਿਹੜੀ ਪਿਛਲੀ ਪ੍ਰੋਫਾਈਲ ਸੀਗੀ 918, ਉਹ ਇਹ ਤੇ 919 ਦੋਵੇਂ ਭਰਾ ਨੇ ਜੀ, ਇਹਨਾਂ ਦੀ ਜਿਹੜੀ ਪ੍ਰੋਫਾਈਲ ਹੈ ਇਹ। ਸੋ ਖਾਤੀ ਮਿਸਤਰੀ ਕਾਸਟ ਇਹਨਾਂ ਦੀ, ਧੌਂਸੀ ਮਾਨਸਾ ਤੋਂ ਬਿਲੋਂਗ ਕਰਦੇ ਜੀ। ਪੜ੍ਹਾਈ ਇਹਨਾਂ ਦੀ ਹੈਗੀ ਜੀ BSc non medical, BEd science and mathematics, MA English literature, PS TET ਇਹਨਾਂ ਦਾ ਕਲੀਅਰ ਹੈ ਜੀ। ਕਰੰਟ ਜੌਬ ਹੈ ਜਿਹੜੀ ਇਹਨਾਂ ਦੀ ਪ੍ਰਾਈਵੇਟ ਕੋਚਿੰਗ ਸੈਂਟਰ ਹੈ ਇਹਨਾਂ ਦਾ। ਜ਼ਮੀਨ ਜਿਵੇਂ ਤੁਹਾਨੂੰ ਦੱਸਿਆ ਨਹੀਂ ਹੈ। ਪਰਿਵਾਰ ਦੇ ਵਿੱਚ ਵੀ ਸੇਮ ਬਾਕੀ ਚੀਜ਼ਾਂ ਹੈ ਵੀ ਪ੍ਰੈਫਰੈਂਸ ਵੀ ਇਹਨਾਂ ਦੀ ਪੜ੍ਹੀ ਲਿਖੀ ਲੜਕੀ ਹੈ ਭਾਲਦੇ ਨੇ, ਕਾਸਟ ਦਾ ਇਹਨਾਂ ਨੂੰ ਕੋਈ ਮੈਟਰ ਨਹੀਂ ਹੈਗਾ ਜੀ। ਅਗਲੀ ਪ੍ਰੋਫਾਈਲ ਹੈ ਜੀ ਆਪਣੀ, ਹਰਕਵਲ ਸਿੰਘ ਨਾਮ ਹੈ ਜੀ ਲੜਕੇ ਦੀ ਪ੍ਰੋਫਾਈਲ ਹੈ, ਰਮਦਾਸੀਆ ਸਿੱਖ ਨੇ ਤੇ ਡੇਟ ਆਫ ਬਰਥ 24 ਅਕਤੂਬਰ 1990 ਦੀ ਹੈ ਜੀ। ਕੱਦ 5 ਫੁੱਟ 10 ਇੰਚ ਹੈ, ਰੰਗ ਸਾਫ਼ ਹੈ ਜੀ। ਕੁਆਲੀਫਿਕੇਸ਼ਨ ਬੀਟੈਕ ਕੀਤੀ ਹੋਈ ਹੈ ਇਹਨਾਂ ਦੀ, ਐਮਬੀਏ ਕੀਤੀ ਹੋਈ ਹੈ ਤੇ ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ ਅਸਿਸਟੈਂਟ ਮੈਨੇਜਰ ਦੇ ਅਹੁਦੇ ਤੇ ਕੰਮ ਕਰਦੇ ਨੇ।
ਪਰਿਵਾਰ ਦੇ ਵਿੱਚ ਫਾਦਰ ਨੇ ਜਿਹੜੇ FCI ਤੋਂ ਰਿਟਾਇਰ ਨੇ, ਮਦਰ ਹਾਊਸ ਵਾਈਫ ਨੇ, ਬ੍ਰਦਰ ਵਿਆਹਿਆ ਹੋਇਆ ਜੀ, ਸਿਸਟਰ ਵੀ ਮੈਰਿਡ ਨੇ, PR ਨੇ ਕੈਨੇਡਾ ਦੇ ਵਿੱਚ। ਸ਼ਹਿਰ ਇਹਨਾਂ ਦਾ ਪਟਿਆਲਾ ਹੈ ਜੀ। ਇਹਨਾਂ ਨੂੰ ਪ੍ਰੈਫਰੈਂਸ ਹੈ ਜੀ ਲੜਕੀ ਹੈ ਜਿਹੜੀ ਗਵਰਨਮੈਂਟ EMPLOYEE ਹੋਵੇ ਤੇ ਜਾਂ ਬਹੁਤ ਵਧੀਆ ਪੜ੍ਹਾਈ ਲਿਖਾਈ ਕੀਤੀ ਹੋਵੇ ਉਹਨਾਂ ਨੇ। ਅਗਲੀ ਪ੍ਰੋਫਾਈਲ ਹੈ ਜੀ 921 ਨੰਬਰ, ਨਾਮ ਏ ਸਿੰਘ, UK ਚ ਵਰਕ ਪਰਮਿਟ ਤੇ ਨੇ, ਸ਼ਹਿਰ ਗਲਾਸਗੋ ਹੈ ਜੀ, ਸਰਨੇਮ ਜੱਸਲ ਹੈ ਤੇ ਕਾਸਟ ਰਵਿਦਾਸੀ ਸਿੱਖ ਹੈ। 16/6 ਸਨ 2000 ਦਾ ਜਨਮ ਹੈ ਜੀ। ਹਾਈਟ 5 ਫੁੱਟ 7 ਇੰਚ ਹੈ। ਪ੍ਰੋਫੈਸ਼ਨ ਇਹਨਾਂ ਦਾ ਡਰਾਈਵਰੀ ਹੈ। ਮੰਥਲੀ ਇਨਕਮ 3 ਤੋਂ 4 ਲੱਖ ਇਹਨਾਂ ਨੇ ਦੱਸੀ ਹੋਈ ਹੈ। ਫੈਮਿਲੀ 'ਚ ਇਹਨਾਂ ਦੇ ਫਾਦਰ ਬਿਜ਼ਨਸ ਕਰਦੇ ਨੇ, ਮਦਰ ਹਾਊਸ ਵਾਈਫ ਨੇ ਤੇ ਇੱਕ ਬ੍ਰਦਰ ਹੈ ਇਹਨਾਂ ਦਾ। ਏਰੀਆ ਫਤਿਹਗੜ੍ਹ ਸਾਹਿਬ ਹੈ। ਕਾਸਟ ਦਾ ਇਹਨਾਂ ਨੂੰ ਕੋਈ ਮੈਟਰ ਨਹੀਂ ਹੈਗਾ ਜੀ। ਅਗਲੀ ਪ੍ਰੋਫਾਈਲ ਪੜ੍ਹਦੇ ਹਾਂ ਜੀ 922 ਨੰਬਰ, ਨੇਮ ਕੌਰ ਹੈ ਜੀ, ਬੈਕਵਰਡ ਕਲਾਸ ਤੋਂ ਨੇ ਜੀ ਇਹ ਕਾਸਟ ਜਿਹੜੀ। 1999 ਦਾ ਜਨਮ ਹੈ ਜੀ, 5 ਫੁੱਟ 3 ਇੰਚ ਹਾਈਟ ਹੈ ਜੀ, ਰੰਗ ਸਾਫ਼ ਹੈ ਜੀ। ਕੁਆਲੀਫਿਕੇਸ਼ਨ BTech ਕੀਤੀ ਹੈ, MTech ਕੀਤੀ ਹੈ ਇਲੈਕਟ੍ਰੀਕਲ ਦੇ ਵਿੱਚ। ਪ੍ਰੋਫੈਸ਼ਨ ਹੈ ਜਿਹੜਾ ਇਹਨਾਂ ਦਾ ਗਵਰਨਮੈਂਟ ਜੌਬ ਕਰਦੇ ਨੇ ਜੀ PSPCL ਦੇ ਵਿੱਚ, ਭਾਵ ਕਿ ਬਿਜਲੀ ਬੋਰਡ ਦੇ ਵਿੱਚ। ਪਰਿਵਾਰ 'ਚ ਦੋ ਛੋਟੇ ਭੈਣ ਭਰਾ ਨੇ ਜੀ, ਸਿਸਟਰ ਗਵਰਨਮੈਂਟ ਜੌਬ ਤੇ ਤੇ ਭਰਾ ਇਹਨਾਂ ਦਾ ਪੜ੍ਹਾਈ ਕਰਦਾ। ਸ਼ਹਿਰ ਇਹਨਾਂ ਦਾ ਫਿਰੋਜ਼ਪੁਰ ਹੈ ਜੀ। ਪ੍ਰੈਫਰੈਂਸ ਇਹਨਾਂ ਦੀ ਹੈਗੀ ਹੈ ਜੀ ਗਵਰਨਮੈਂਟ ਜੌਬ ਕਰਦਾ ਮੁੰਡਾ ਜਾਂ ਜਿਹਦਾ ਆਪਣਾ ਚੰਗਾ ਬਿਜ਼ਨਸ ਹੋਵੇ, ਉਸ ਮੁੰਡੇ ਦੀ ਇਹ ਭਾਲ ਦੇ ਵਿੱਚ ਨੇ ਜੀ। ਅਗਲੀ ਪ੍ਰੋਫਾਈਲ ਹੈ ਜੀ 923 ਨੰਬਰ, ਨਾਮ ਏ ਸਿੰਘ ਹੈ ਜੀ, ਬਠਿੰਡਾ ਤੋਂ ਨੇ, 1994 ਦਾ ਬਰਥ ਹੈ ਜੀ, 5 ਫੁੱਟ 9 ਇੰਚ ਹਾਈਟ ਹੈ। BCom ਕੀਤੀ ਹੈ, MCom ਕੀਤੀ ਹੈ ਬਾਬਾ ਫਰੀਦ ਗਰੁੱਪ ਆਫ ਇੰਸਟੀਟਿਊਸ਼ਨ ਚੋਂ, ਦਿਉਣ ਤੋਂ, ਬਠਿੰਡਾ, 2013 ਤੋਂ 16, 16 ਤੋਂ 18 ਇਹ ਹੁਣ ਨਿਊਜ਼ੀਲੈਂਡ ਦੇ ਵਿੱਚ ਰਹਿ ਰਹੇ ਨੇ ਵਰਕ ਪਰਮਿਟ ਤੇ, ਤੇ ਜੋ ਕਿ ਅੱਗੇ ਇਹ ਪਰਮਾਨੈਂਟ ਰੈਜ਼ੀਡੈਂਸ ਦੇ ਵਿੱਚ ਇਹ ਤਬਦੀਲ ਕਰ ਲੈਣਗੇ। ਪਰਿਵਾਰ ਦੇ ਵਿੱਚ ਮਾਤਾ ਜੀ ਨੇ, ਪਿਤਾ ਜੀ ਨੇ, ਭਰਾ ਅਤੇ ਸਿਸਟਰ ਹੈ, ਦੋਵੇਂ ਵਿਆਹੇ ਹੋਏ ਨੇ ਜੀ। ਸਿਸਟਰ ਹੈ ਜਿਹੜੀ ਨਿਊਜ਼ੀਲੈਂਡ ਦੇ ਵਿੱਚ ਸਿਟੀਜ਼ਨ ਹੈ। ਇਹਨਾਂ ਦਾ ਆਪਣਾ ਕੰਮ ਹੈ ਜਿਹੜਾ ਇੰਡੀਆ ਦੇ ਵਿੱਚ ਵੀ ਡੇਅਰੀ ਫਾਰਮਿੰਗ ਦਾ ਹੈਗਾ ਚੰਗੇ ਪੱਧਰ ਤੇ, ਤੇ ਨਾਲ ਵਾਹੀ ਕਰਦੇ ਨੇ ਜੀ। 7 ਕਿੱਲੇ ਇਹਨਾਂ ਕੋਲੇ ਜ਼ਮੀਨ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਨਿਊਜ਼ੀਲੈਂਡ ਦੇ ਵਿੱਚ ਹੋਵੇ, ਆਸਟ੍ਰੇਲੀਆ 'ਚ ਹੋਵੇ ਤੇ ਜਾਂ ਕੈਨੇਡਾ ਦੇ ਵਿੱਚ ਹੋਵੇ। ਇੰਡੀਆ ਤੋਂ ਵੀ ਹੋਣ ਤਾਂ ਚੱਲਣਗੇ ਇਹਨਾਂ ਨੂੰ, ਪਰ ਪਰਿਵਾਰ ਹੈ ਜਿਹੜਾ ਚੰਗਾ ਹੋਣਾ ਚਾਹੀਦਾ ਜੀ। ਇੱਕ ਵਾਰ ਫਿਰ ਦੱਸ ਦਈਏ ਜੀ, ਪਰਿਵਾਰ ਦਾ ਨੰਬਰ ਲੈਣ ਲਈ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਪਰਿਵਾਰ ਦਾ ਨੰਬਰ ਲੈਣ ਲਈ ਤੁਹਾਨੂੰ ਕੋਈ ਵੀ ਪੈਸਾ ਜਿਹੜਾ ਖਰਚ ਨਹੀਂ ਕਰਨਾ ਪਏਗਾ। ਤੇ ਹੁਣ ਪੜ੍ਹਦੇ ਹਾਂ ਜੀ ਆਪਾਂ ਅਗਲੀ ਪ੍ਰੋਫਾਈਲ ਹੈਗੀ ਹੈ ਜੀ ਆਪਣੀ 924, ਨੇਮ ਸਿੰਘ ਹੈ ਜੀ, ਏਰੀਆ ਇਹਨਾਂ ਦਾ ਫਰੀਦਕੋਟ ਹੈ, 22/1/1994 ਦਾ ਬਰਥ ਹੈ ਜੀ, 5 ਫੁੱਟ 11 ਇੰਚ ਹਾਈਟ ਹੈ, MA economics ਕੀਤੀ ਹੈ ਜੀ ਇਹਨਾਂ ਨੇ।
ਜੌਬ ਹੈ ਜਿਹੜੀ ਇਹਨਾਂ ਦੀ ਰੈਵਨਿਊ ਪਟਵਾਰੀ ਨੇ ਇਹ ਫਰੀਦਕੋਟ ਦੇ ਵਿੱਚ। ਇੱਕ ਸਿਸਟਰ ਨੇ, ਉਹ ਮੈਰਿਡ ਨੇ, ਜੌਬ ਕਰਦੇ ਨੇ DC office ਦੇ ਵਿੱਚ। ਭਰਾ ਹੈ ਜੀ ਇੱਕ, ਉਹ ਵੀ ਮੈਰਿਡ ਨੇ, ਉਹ ਇਟਲੀ ਰਹਿੰਦੇ ਨੇ ਪਰਿਵਾਰ ਦੇ ਨਾਲ। ਕੁੱਲ ਜ਼ਮੀਨ ਇਹਨਾਂ ਕੋਲੇ 10 ਕਿੱਲੇ ਹੈ ਜੀ ਤੇ ਇਹਨਾਂ ਨੂੰ ਸਰਕਾਰੀ ਜੌਬ ਕਰਦੀ ਲੜਕੀ ਹੀ ਚਾਹੀਦੀ ਹੈ ਜੀ। ਅਗਲੀ ਤੇ ਅੱਜ ਦੀ ਅਖੀਰਲੀ ਪ੍ਰੋਫਾਈਲ ਹੈ ਜੀ, ਜੱਟ ਸਿੱਖ ਗਰਲ ਹੈ ਜੀ, 925 ਨੰਬਰ ਪ੍ਰੋਫਾਈਲ ਹੈ ਜੀ ਤੇ ਨੇਮ ਕੌਰ ਹੈ ਜੀ, ਏਜ 34 ਹੈ, ਕੱਦ 5 ਫੁੱਟ ਹੈ ਜੀ। ਪ੍ਰੋਫੈਸ਼ਨ ਇਹਨਾਂ ਦਾ ਗਵਰਨਮੈਂਟ ਜੌਬ ਕਰਦੇ ਨੇ, IT expert, civilian support staff in Punjab Bureau of Investigation in Punjab Police ਦੇ ਵਿੱਚ। ਨਾਨ ਯੂਨੀਫਾਰਮਡ ਜਿਹੜੀ ਜੌਬ ਹੈ ਜੀ ਇਹਨਾਂ ਦੀ। ਇਹਨਾਂ ਨੂੰ ਰਿਸ਼ਤਾ ਚਾਹੀਦਾ ਜੀ ਜੱਟ ਸਿੱਖ ਹੋਵੇ ਮੁੰਡਾ ਤੇ ਜਿਹਦੇ ਕੋਲੇ ਜ਼ਮੀਨ ਵੀ ਹੋਵੇ ਤੇ ਗਵਰਨਮੈਂਟ ਜੌਬ ਵੀ ਹੋਵੇ, ਜਾਂ ਫਿਰ ਆਪਣਾ ਜਿਹੜਾ ਕੰਮਕਾਰ ਬਹੁਤ ਵਧੀਆ ਸੈਟਅਪ ਹੋਵੇ ਕੰਮਕਾਰ ਦਾ। ਤੇ ਪੋਸਟ ਗ੍ਰੈਜੂਏਸ਼ਨ ਇਹਨਾਂ ਨੇ ਐਜੂਕੇਸ਼ਨ ਦੱਸੀ ਹੈ ਜੀ ਆਪਣੀ। ਇਹ ਸੀਗੀਆਂ ਜੀ ਅੱਜ ਦੀਆਂ ਪ੍ਰੋਫਾਈਲਜ਼।
ਹੁਣ ਗੱਲ ਕਰਦੇ ਹਾਂ ਜੀ, ਇਹ ਜੋ ਰਿਸ਼ਤੇ ਆਪਾਂ ਪੜ੍ਹੇ ਆ, ਇਹਨਾਂ ਦੇ ਪਰਿਵਾਰਾਂ ਨਾਲ ਤੁਸੀਂ ਸੰਪਰਕ ਕਿਵੇਂ ਕਰਨਾ। ਤੁਹਾਨੂੰ ਜੋ ਵੀ ਇਹਨਾਂ ਦੇ ਵਿੱਚੋਂ ਰਿਸ਼ਤਾ ਪਸੰਦ ਆਉਂਦਾ, ਹਰੇਕ ਪ੍ਰੋਫਾਈਲ ਦੇ ਉੱਤੇ ਇੱਕ ਨੰਬਰ ਲੱਗਾ ਹੋਇਆ। ਉਹ ਨੰਬਰ ਹੈ ਜਿਹੜਾ ਤੁਸੀਂ ਜਾਂ ਸਾਨੂੰ WhatsApp, ਜਿਹੜਾ ਸਾਡਾ ਨੰਬਰ ਹੈ ਸਕਰੀਨ ਦੇ ਉੱਤੇ 9041729903, ਇਹਦੇ ਉੱਤੇ ਉਹ ਨੰਬਰ ਭੇਜਣਾ ਹੈ ਤੇ ਅਸੀਂ ਉਸ ਜਿਹੜਾ ਤੁਹਾਨੂੰ ਰਿਸ਼ਤੇ ਦਾ ਜਿਹੜਾ ਉਹਨਾਂ ਦੇ ਪਰਿਵਾਰ ਦਾ ਕੰਟੈਕਟ ਭੇਜ ਦੇਵਾਂਗੇ। ਜਾਂ ਤੁਸੀਂ ਉਹ ਨੰਬਰ ਦੱਸਣਾ ਜਾਂ ਸਾਨੂੰ ਤੁਸੀਂ ਉਹਦਾ ਸਕਰੀਨਸ਼ਾਟ ਭੇਜਣਾ ਹੈ ਤੇ ਅਸੀਂ ਉਹਦਾ ਜਿਹੜਾ ਪਰਿਵਾਰ ਦਾ ਨੰਬਰ ਤੁਹਾਨੂੰ ਨਾਲ ਦੀ ਨਾਲ ਭੇਜ ਦੇਵਾਂਗੇ। ਤੇ ਇੱਥੇ ਦੱਸ ਦਈਏ, ਇਹ ਜਿਹੜਾ ਅਸੀਂ ਨੰਬਰ ਦਿੰਦੇ ਹਾਂ, ਇਹ ਨੰਬਰ ਦੇਣ ਦਾ ਅਸੀਂ ਕੋਈ ਵੀ ਪੈਸਾ ਨਹੀਂ ਲੈਂਦੇ, ਇਸ ਲਈ ਤੁਹਾਨੂੰ ਕੁਛ ਵੀ ਖਰਚ ਨਹੀਂ ਕਰਨਾ ਪਏਗਾ। ਸੋ ਅੱਗੇ ਦੱਸ ਦਈਏ ਕਿ ਜੇ ਤੁਸੀਂ ਵੀ ਆਪਣੇ ਜਾਂ ਆਪਣੇ ਭੈਣ ਭਰਾ ਲਈ ਰਿਸ਼ਤਾ ਵੇਖ ਰਹੇ ਹੋ, ਐਡ ਦੇਣਾ ਚਾਹੁੰਦੇ ਹੋ, ਤਾਂ ਜੀ ਤੁਸੀਂ ਸਾਨੂੰ ਸਾਡਾ ਨੰਬਰ ਹੈ ਜਿਹੜਾ ਦੱਸਿਆ ਪਹਿਲਾਂ ਵੀ 9041729903, ਇਹਦੇ 'ਤੇ ਮੈਸੇਜ ਕਰ ਸਕਦੇ ਹੋ ਜੀ। ਤੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਤੇ Instagram ਹੈ ਜਿਹੜਾ ਸਾਡਾ Matrimony Instants ਨਾਮ ਤੋਂ ਹੀ ਅਸੀਂ ਪਿਛਲੇ 4 ਸਾਲਾਂ ਤੋਂ ਕੰਮ ਕਰ ਰਹੇ ਹਾਂ ਜੀ Instagram 'ਤੇ। ਉੱਥੇ ਵੀ ਤੁਸੀਂ ਆਪਣੇ ਲਈ ਰਿਸ਼ਤਾ ਵੇਖ ਸਕਦੇ ਹੋ। 900 ਤੋਂ ਵੱਧ ਪ੍ਰੋਫਾਈਲਸ ਅਸੀਂ ਉੱਥੇ ਵੀ ਪੋਸਟ ਕਰ ਚੁੱਕੇ ਹਾਂ ਤੇ Instagram ਦਾ ਜਿਹੜਾ ਲਿੰਕ ਹੈ ਅਸੀਂ ਜੀ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੇਵਾਂਗੇ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਅੱਜ ਲਈ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।